ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਹ ਵੇਖੋ ਜੀ, ਪਹਿਲਾਂ ਆਪਾਂ ਨੇ ਉਹ ਦੂਈ ਆਪਾਂ ਤੁਹਾਨੂੰ ਦਿਖਾਈ ਤੀ, ਉੱਥੇ ਆਪਾਂ ਨੇ ਲੋਕ ਜਿਹੜੀ ਉਹਨਾਂ ਨੇ ਕਿਹਨੇ ਕੱਢੀਆਂ ਹੋਈਆਂ ਨੇ। ਇੱਥੇ ਵੀ ਆਹ ਦੇਖੋ, ਦੂਏ ਪਾਸੇ ਤੋਂ ਦਿਖਾਉਣ ਲੱਗੇ ਹਾਂ। ਆਹ ਵੇਖੋ ਜੀ ਧਿਆਨ ਨਾਲ, ਸਾਰਿਆਂ ਨੇ ਉਹ ਦੇਖੋ ਦੂਰ ਤੱਕ ਸਿਰੇ ਤੱਕ ਇਹਨਾਂ ਨੇ ਲੋਟਾਂ ਨੇ ਕੱਢ ਦਿੱਤੀਆਂ ਗਈਆਂ ਨੇ। ਅਤੇ ਹੁਣ ਇੱਥੋਂ ਉਹਨਾਂ ਨੇ ਆਹ ਦੇਖੋ ਉੱਚਾ ਕਰਨ ਲੱਗੇ ਨੇ ਗਰਾਊਂਡ ਨੂੰ ਇਹ, ਕਿਉਂਕਿ ਗਰਾਊਂਡ ਦੇ ਨਾਲ ਹੀ ਇਹ ਲੱਗਿਆ ਹੋਇਆ ਸੀ ਅਤੇ ਇਹ ਕੁਛ ਜਿਹੜੀਆਂ ਦੀ ਇਹ ਦੱਬੀਆਂ ਹੋਈਆਂ ਸੀ ਸੈਰ ਕਰਨ ਵਾਸਤੇ, ਕਿਉਂਕਿ ਲੋਕ ਸਵੇਰੇ ਸੈਰ ਕਰਨ ਵਾਸਤੇ ਆਉਂਦੇ ਨੇ। ਅਤੇ ਇਹ ਕੁਝ ਇੱਟਾਂ ਨੇ ਜਿਹੜੀ ਦੱਬ ਗਈਆਂ ਸੀ ਇਸ ਨਾਲ ਜਮਾਂ ਹੀ, ਅਤੇ ਇਹਨੂੰ ਦੁਬਾਰਾ ਤੋਂ ਹੁਣ ਇਹ ਲਾਉਣਗੇ। ਇੱਥੇ ਦੇਖੋ ਧਿਆਨ ਨਾਲ, ਇੱਥੇ ਹੁਣ ਇਹ ਇਹਦੀ ਜਗ੍ਹਾ 'ਤੇ ਸੀਮਿੰਟ ਜਿਹੜਾ ਹੋਊਗਾ, ਰੇਤਾ ਰੂਤਾ ਇਹਨਾਂ ਨੇ ਇੱਥੇ ਢੇਰੀ ਸੁੱਟੀ ਹੋਈ ਹੈ। ਇਹ ਸਾਰੀ ਇੱਥੇ ਤੱਕ ਉਹ ਦੇਖੋ ਸਿਰੇ ਤੱਕ ਵਿਛਾਉਣਗੇ, ਫਿਰ ਇਹ ਰੇਤਾ ਵਾ ਇੱਥੇ ਲਾਉਣਗੇ, ਫਿਰ ਦੁਬਾਰਾ ਉੱਥੇ ਫਿਰ ਇਹਦੀ ਮੁਰੰਮਤ ਦੁਬਾਰਾ ਹੋਊਗੀ। ਬਾਕੀ ਤੁਹਾਨੂੰ ਉੱਥੇ ਦਾ ਉੱਥੇ ਦਾ ਮੈਂ ਵਿਊ ਤੁਹਾਨੂੰ ਮੈਂ ਦਿਖਾਈ ਦਿੱਤਾ ਗਿਆ ਵਾ। ਇੱਥੇ ਦਾ ਵੀ ਇਹਨਾਂ ਨੇ ਇਹੀ ਕੀਤਾ ਹੋਇਆ ਵਾ, ਦੇਖੋ। ਅਤੇ ਬਾਕੀਆਂ ਲਾਈਟਾਂ ਵੀ ਲਗਭਗ ਲੱਗੀ ਜਾਣਗੀਆਂ, ਨਵੀਆਂ ਲਾਈਟਾਂ ਜਿਹੜੀਆਂ ਹੁਣ ਲਾਈਟਾਂ ਨੇ ਖਰਾਬ ਹੋ ਚੁੱਕੀਆਂ ਨੇ, ਅਤੇ ਉਹ ਵੀ ਹੁਣ ਜਿਹੜੀ ਪੰਚਾਇਤ ਆ ਨਵੀਂ ਲਗਾਊਗੀ। ਫਿਲਹਾਲ ਪਹਿਲਾਂ ਤਾਂ ਇਹਦਾ ਕੰਮ ਹੋਊਗਾ, ਜਿਹੜੀ ਮੇਨ ਕੰਮ ਆ, ਜਿਹੜੇ ਲੋਕ ਸੈਰ ਕਰਨ ਵਾਸਤੇ ਆਉਂਦੇ ਨੇ ਸਵੇਰੇ, ਉਹਨਾਂ ਵਾਸਤੇ ਪਹਿਲਾਂ ਤਾਂ ਇਹ ਕੰਮ ਜਿਹੜਾ ਕੀਤਾ ਜਾਊਗਾ ਪਹਿਲਾਂ, ਫਿਰ ਦੂਸਰਾ ਕੰਮ ਫਿਰ ਲਾਈਟਾਂ ਦਾ ਕਰਨਗੇ। ਹੌਲੀ ਹੌਲੀ ਦੇ ਕੇ ਸਟੈਪ ਬਾਏ ਸਟੈਪ ਕੰਟੀਨਿਊ ਕਰਨਗੇ ਕੰਮ ਨੂੰ। ਦੇਖੋ ਧਿਆਨ ਨਾਲ, ਉਹ ਸਿਰੇ ਤੱਕ ਉਹਨਾਂ ਨੇ ਜਿਹੜੀ ਇਹ ਲੋਕ ਇੱਟ ਕੱਢ ਦਿੱਤੀ ਗਈ ਆ ਵਾ। ਹੁਣ ਇੱਥੇ ਲੱਗੂਗਾ, ਲਾਉਣਗੇ ਸੀਮੈਂਟ, ਫਿਰ ਬਾਅਦ ਮੇਂ ਸਾਰੀਆਂ ਲੋਕ ਇੱਟਾਂ ਨੇ ਇਹ ਆਪਣੀ ਆਪਣੀ ਜਗ੍ਹਾ 'ਤੇ ਲਗਾਉਣਗੇ। ਅਤੇ ਬਾਕੀ ਆਹ ਕੁਛ ਇਹਨਾਂ ਨੇ ਉੱਚਾ ਕਰ ਦਿੱਤਾ ਗਿਆ ਗਰਾਊਂਡ ਤੋਂ, ਗਰਾਊਂਡ 'ਤੇ ਜਮੇ ਨਾਲ ਹੀ ਹੋ ਜਾਂਦੀ ਅਤੇ ਕੁਛ ਪਤਾ ਨਹੀਂ ਲੱਗਦਾ ਸੀ ਕਿ ਕਿੰਨੀ ਚੌੜੀ ਆ। ਹੁਣ ਉੱਚਾ ਕਰਨਗੇ ਇਹਨੂੰ, ਉੱਥੇ ਦੇਖੋ ਧਿਆਨ ਨਾਲ ਉੱਚਾ ਕਰਨਗੇ, ਫਿਰ ਦੁਬਾਰਾ ਤੋਂ ਲਾਉਣਗੇ। ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ ਵਿੱਚ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਕਰ ਦਿਆ ਕਰੋ, ਤਾਂ ਜੋ ਵੱਧ ਤੋਂ ਵੱਧ ਸਾਨੂੰ ਮੋਟੀਵੇਟ ਮਿਲ ਸਕੇ ਅਤੇ ਤੁਹਾਡੇ ਲਈ ਅਜਿਹੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਆਹ ਦੇਖੋ ਜੀ ਪਈ ਆ ਲੋਕ ਇੱਟ ਇੱਥੇ ਤਾਂ ਹੁਣ ਇਹ ਲਾਉਣਗੇ ਦੁਬਾਰਾ ਤੋਂ ਇਹ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ ਆਪਾਂ।